ਮੁੱਖ ਮੰਤਰੀ bhagwant mann ਨੇ ਅੱਜ ਇੱਕ ਸਮਾਗਮ ਰੱਖਿਆ, ਨਿਯੁਕਤੀ ਪੱਤਰ ਵੀ ਦਿੱਤੇ, ਜਿਹੜੇ ਪੀਸੀਐਸ ਅਧਿਕਾਰੀ ਲਾ ਦਿੱਤੇ ਚਾਰ ਖਿਡਾਰੀ ਹਾਕੀ ਦੇ, ਜਿਸ ਦੇ ਵਿੱਚ ਨਾਮੀ ਉਹ ਖਿਡਾਰੀ ਨੇ ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਸਾਲ, ਕਿਸੇ ਨੂੰ ਦਸ ਸਾਲ ਹੋ ਗਏ ਆ ਹਾਕੀ ਟੀਮ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ, ਕੁਝ ਨੂੰ ਡੀਐਸਪੀ ਨਿਯੁਕਤ ਕੀਤਾ। ਇਹ ਪਹਿਲੀ ਵਾਰੀ ਸੁਣਨ ਦੇਖਣ ਨੂੰ ਮਿਲ ਰਿਹਾ ਕਿ ਮੁੱਖ ਮੰਤਰੀ ਨੇ ਪੀਸੀਐਸ ਅਧਿਕਾਰੀ ਨਿਯੁਕਤ ਕੀਤੇ ਆ ਖਿਡਾਰੀ।
ਦੇਖੋ, ਪਹਿਲੀ ਗੱਲ ਹੈ ਕਿ ਜਦੋਂ ਮੈਲ ਸਿੰਘ ਭੁੱਲਰ ਹੁੰਦੇ, ਇੱਕ ਸਪੋਰਟਸ ਕੋਟਾ ਹੁੰਦਾ ਪੁਲਿਸ ਦੇ ਤਿੰਨ ਪਰਸੈਂਟ, ਉਸ ਸਪੋਰਟਸ ਕੋਟੇ ਤੇ ਗੰਦ ਵੀ ਬੜਾ ਪਿਆ ਹੈਗਾ ਕਿ ਕਈਆਂ ਨੂੰ ਜਿਨ੍ਹਾਂ ਨੇ ਡੰਡਾ ਨਹੀਂ ਫੜਿਆ ਸੀ ਉਹ ਹਾਕੀ ਦੇ ਖਿਡਾਰੀ ਬਣ ਗਏ ਨਾ, ਜਿਨ੍ਹਾਂ ਨੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈਗੀ। ਇਸ ਟਾਈਮ ਵੀ ਉਹ ਕਈ ਚੱਲ ਰਹੀਆਂ ਡੀਐਸਪੀ ਪ੍ਰਮੋਟ ਕਰਨ ਲੱਗੇ, ਉਹ ਰੌਲਾ ਚੱਲ ਰਿਹਾ ਹੈਗਾ, ਸਰਕਾਰ ਧੱਕੇ ਨਾਲ ਕਰ ਰਹੀ ਹੈਗੀ, ਕਾਨੂੰਨ ਨੂੰ ਤੋੜ ਕੇ ਕਰ ਰਹੀ ਹੈਗੀ, ਉਹ ਇੱਕ ਵੱਖਰਾ ਵਿਸ਼ਾ। ਲੇਕਿਨ ਅੱਜ ਜਿਹੜਾ ਮੁੱਖ ਮੰਤਰੀ bhagwant mann ਸਾਹਿਬ ਨੇ ਜਿਹੜੇ ਸਾਡੇ Commonwealth Olympian Asian hockey team ਦੇ ਖਿਡਾਰੀ ਜਿਨ੍ਹਾਂ ਨੇ ਮੈਡਲ ਜਿੱਤ ਕੇ ਲਿਆਂਦੇ ਨੇ, ਉਹਨਾਂ ਨੂੰ ਪੀਸੀਐਸ ਆਫੀਸਰ, ਕਿਉਂਕਿ ਡਾਇਰੈਕਟ ਹੁਣ SDM ਭਰਤੀ ਹੋਣਗੇ, ਉਹ ਇੱਕ ਬਹੁਤ ਹੀ ਵਧੀਆ ਫੈਸਲਾ ਹੈਗਾ ਕਿ ਸਾਡੇ ਜਿਹੜੇ ਪੰਜਾਬ ਦਾ ਇੱਕ ਇੱਕ ਜਿਹੜਾ ਕਹਿੰਦੇ ਨਾ ਸੁਨਹਿਰੀ ਗੋਲਡਨ ਪੀਰੀਅਡ ਸੀ ਨਾ, ਵੀ ਪੰਜਾਬ ਮੱਲਾਂ ਮਾਰਦਾ ਸੀ ਓਲੰਪਿਕ ਦੇ ਵਿੱਚ, ਉਹ ਵੀ ਟੀਮਾਂ ਸੀ ਜਦੋਂ ਹਾਕੀ ਦੇ ਗਿਆਰਾਂ ਗਿਆਰਾਂ ਪਲੇਅਰ ਸੀ ਤੇ ਚਾਹੇ ਬਤਾਲੀ ਦਾ ਚਾਹੇ ਛਿਆਲੀ ਦਾ ਵਰਲਡ ਕੱਪ ਜਿੱਤ ਕੇ ਲਿਆਂਦੇ ਹਾਕੀ ਦੇ ਨਾ, ਤੇ ਉਹ ਉਹ ਜਿਹੜਾ ਸਾਡਾ ਗੋਲਡਨ ਪੀਰੀਅਡ ਆ ਉਹ ਗਾਇਬ ਹੋ ਗਿਆ ਸੀ, ਕਿਉਂਕਿ ਪੰਜਾਬ ਪੰਜਾਬ 'ਚ ਪੰਜਾਬ 'ਚ ਅੱਤਵਾਦ ਪੀਰੀਅਡ ਆ ਗਿਆ, ਚਲੋ ਸਾਲ ਗਏ ਨੇ। ਫਿਰ ਹੁਣ ਪੰਜਾਬ ਖੇਡਾਂ ਦੇ ਪਿੱਛੇ ਮੁਕਾਬਲੇ ਬਹੁਤ ਪਿੱਛੇ, ਵੈਸੇ ਤੇ ਸਾਰੇ ਖੇਤਰਾਂ 'ਚ ਪਿੱਛੇ ਰਹਿ ਗਿਆ, ਲੇਕਿਨ ਆਹ ਜਿਹੜੀ ਸਰਕਾਰ ਨੇ ਪੀਸੀਐਸ ਆਫੀਸਰ, ਕਿਉਂਕਿ ਜਿਹੜਾ ਪੀਸੀਐਸ ਆਫੀਸਰ ਲੱਗੂਗਾ ਉਹ ਸਿੱਧਾ SDM ਲੱਗੂਗਾ, ਚਾਰ ਖਿਡਾਰੀਆਂ ਦੀ ਆਪਸ਼ਨ ਹੋਏਗੀ। ਹਾਲਾਂਕਿ ਕਈਆਂ ਨੂੰ ਕਿਉਂਕਿ ਵਰਦੀ ਬੜੀ ਪਿਆਰੀ, ਕਿਉਂਕਿ ਜੇ ਕੋਈ ਆਈਐਸ ਵੀ ਹੈਗਾ ਨਾ ਤੇ ਜਿਹੜੇ ਸਿਪਾਹੀ ਵੀ ਹੌਲਦਾਰ ਹੈ, ਲੋਕੀ ਉਹ ਵਰਦੀ ਦਾ ਜ਼ਿਆਦਾ ਟੌਰ ਆ। ਵਰਦੀ ਜਿਹੜੀ ਪੁਲਿਸ ਦੀ ਨਾ ਜਾਂ ਆਰਮੀ ਦੀ ਇੱਕ ਗਲੈਮਰ ਅੱਜ ਕੱਲ੍ਹ, ਕਿਉਂਕਿ ਬੜਾ ਬੰਦਾ ਆਪਣੇ ਆਪ ਨੂੰ ਫਖਰ ਮਹਿਸੂਸ ਕਰਦਾ ਹੈਗਾ। ਤੇ ਕਈਆਂ ਨੇ ਖਿਡਾਰੀਆਂ ਨੇ ਕਿ ਅਸੀਂ ਡੀਐਸਪੀ ਭਰਤੀ ਹੋਣਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਡੀਐਸਪੀ ਇੱਕ ਆਪਣੇ ਆਪ 'ਚ, ਕਿਉਂਕਿ ਡੀ ਪੁਲਿਸ ਦਾ ਆਪਣਾ ਇੱਕ ਆਪ 'ਚ ਜਲਵਾ ਹੈਗਾ। ਹਾਲਾਂਕਿ ਪੁਲਿਸ ਦੇ ਵਿੱਚ ਇੰਨਾ ਐਕਸਪੋਜ਼ਰ ਨਹੀਂ ਹੈਗਾ ਜਿੰਨਾ ਸਿਵਲ ਸਰਵਿਸ ਦੇ ਵਿੱਚ ਐਕਸਪੋਜ਼ਰ। ਉਹ ਚਾਰ ਜਿਹੜੇ ਖਿਡਾਰੀ ਜਿਨ੍ਹਾਂ ਨੇ ਪੀਸੀਐਸ ਅਡੋਪਸ਼ਨ ਦਿਖਾਈ, ਉਹ ਚੰਗੀ ਗੱਲ। ਚਲੋ ਜਿਹਨੇ ਡੀਐਸਪੀ ਬਣਨਾ, ਉਹ ਜਿਹੜੇ ਅੱਜ ਡੀਐਸਪੀ ਭਰਤੀ ਹੋਏ ਨੇ ਉਹ ਆਈਪੀਐਸ ਅਫਸਰ ਬਣ ਜਾਣਗੇ, ਆਈਜੀ ਤੱਕ ਰਿਟਾਇਰ ਹੋ ਜਾਣਗੇ। ਜਿਹੜੇ ਅੱਜ ਛੋਟੀ ਏਜ ਆ, ਜਿਵੇਂ ਇਹ ਸਾਰੇ ਕੋਈ ਤੇਈ ਚੌਵੀ ਸਾਲ ਦੇ ਹੋਣਗੇ ਮੁੰਡੇ, ਪੱਚੀ ਕੁ ਸਾਲ ਦੇ ਹੋਣਗੇ ਜਾਂ ਵੱਧ ਤੋਂ ਵੱਧ ਛੱਬੀ ਸਤਾਈ ਦੇ ਹੋਣਗੇ, ਕਿਉਂਕਿ ਅਠਾਈ ਸਾਲ ਤੋਂ ਜ਼ਿਆਦਾ ਉਮਰ ਹੋ ਗਈ ਤੁਸੀਂ ਡੀਐਸਪੀ ਭਰਤੀ ਨਹੀਂ ਹੋ ਸਕਦੇ। ਇਹ ਇੰਨੀ ਛੋਟੀ ਏਜ ਦੇ ਵਿੱਚ ਅਗਰ ਪੀਸੀਐਸ ਆਫੀਸਰ ਲੱਗਦੇ, SDM ਆ, ਅੱਠਾਂ ਨੌਵਾਂ ਸਾਲਾਂ ਨੂੰ ਇਹਨਾਂ ਨੇ ਆਈਏਐਸ ਪ੍ਰਮੋਟ ਹੋ ਜਾਣਗੇ, ਦਸ ਸਾਲ ਬਾਅਦ ਪ੍ਰਮੋਟ ਹੋਣਗੇ, ਇਹ ਜਾ ਕੇ ਡੀਸੀ ਵੀ ਬਣਨਗੇ, ਸਪੈਸ਼ਲ ਸੈਕਟਰੀ ਤੱਕ ਪਹੁੰਚ ਜਾਣਗੇ ਨਾ ਜੀ, ਸੈਕਟਰੀ ਤੱਕ ਵੀ ਪਹੁੰਚ ਜਾਣਗੇ ਜੇ ਇਸ ਦੀ ਉਮਰ ਕੋਈ ਘੱਟ ਹੋਈ, ਜੇ ਬਾਈ ਤੇਈ ਸਾਲ ਵਾਲੇ ਹੋਏ। ਤੇ ਮੈਨੂੰ ਲੱਗਦਾ ਇਹ bhagwant mann ਸਾਹਿਬ ਨੇ ਚੰਗਾ ਕੀਤਾ ਇਹਦੇ ਨਾਲ, ਕਿਉਂਕਿ ਡੀਐਸਪੀ ਪਹਿਲਾਂ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ, ਇਹ ਨਵੀਂ ਗੱਲ ਨਹੀਂ ਹੈਗੀ। ਜਿਹੜੇ ਹੁਣ ਜਿਹੜੇ ਲੱਗੇ ਨੇ ਇਸ ਟਾਈਮ ਦੇਸ਼ ਦੀ ਪਹਿਲੀ ਫੋਰਸ ਬਣੀ ਆ sadak suraksha force, ਉਹ ਗਗਨ ਅਜੀਤ ਸਿੰਘ ਹੋਣੀ, ਉਹ ਵੀ ਡੀਐਸਪੀ ਹਾਕੀ ਦੇ ਖੇਡੇ, ਓਲੰਪਿਕ ਖੇਡੇ, ਉਹਨਾਂ ਨੂੰ ਵੀ ਉਸ ਸਮੇਂ ਦੀ ਸਰਕਾਰ ਨੇ ਡੀਐਸਪੀ ਭਰਤੀ ਕੀਤਾ। ਪ੍ਰਭਜੋਤ ਸਿੰਘ ਹੋਣੀ ਹੈ ਔਰ ਜਿਹੜੇ ਜੋਗੋ ਜੋ ਜੁਗਰਾਜ ਹੋਣੀ, ਉਹ ਇੰਸਪੈਕਟਰ ਭਰਤੀ ਹੋਏ ਸੀ ਨਾ ਉਸ ਸਮੇਂ ਜਿਹਨੇ ਡੀ, ਕਿਉਂਕਿ ਕਲਾਸ ਵਨ ਪੋਸਟ ਆ, ਕਲਾਸ ਵਨ ਪੋਸਟ ਵਾਸਤੇ ਤੁਹਾਨੂੰ ਬੀਏ ਚਾਹੀਦੀ ਹੈ, ਡਿਗਰੀ ਚਾਹੀਦੀ ਹੈ, ਗ੍ਰੈਜੂਏਸ਼ਨ ਦੀ ਡਿਗਰੀ ਚਾਹੀਦੀ ਹੈ ਨਾ।
ਜੁਗਰਾਜ ਗ੍ਰੈਜੂਏਸ਼ਨ
ਉਹ ਬਹੁਤ ਸਾਰੇ ਪਹਿਲਾਂ ਵੀ ਡੀਐਸਪੀ ਭਰਤੀ ਹੋਏ ਨੇ। ਪ੍ਰਗਟ ਸਿੰਘ ਹੋਣੀ ਵੀ ਡੀਐਸਪੀ ਭਰਤੀ, ਜਦੋਂ ਇਹ ਵਾਲਾ ਸੀ ਹਰਭਜਨ ਸਿੰਘ, ਅਕਾਲੀ ਸਰਕਾਰ ਨੇ ਇਹਨੂੰ ਵੀ ਆਫਰ ਦਿੱਤੀ ਹੈਗੀ ਸੀ ਡੀਐਸਪੀ, ਇਹਨੇ ਮੰਨਿਆ ਨਹੀਂ ਹੈਗਾ।
ਜੀ ਜੀ
ਜਿਹੜੀ ਅਵਨੀਤ ਕੌਰ ਸੰਧੂ ਆ, ਜਿਹੜੇ ਕਹਿ ਸਕਦੇ ਨੂੰ ਗੋਲਡਨ ਗਰਲ ਕਹਿ ਸਕਦੇ ਨੇ, ਉਹ ਵੀ ਅਕਾਲੀਆਂ ਵੇਲੇ ਡੀਐਸਪੀ ਹੋਈ ਸੀ। ਬਹੁਤ ਸਾਰੇ ਅਕਾਲੀਆਂ ਨੇ ਵੀ ਕਾਂਗਰਸ ਵੇਲੇ ਵੀ ਡੀਐਸਪੀ ਭਰਤੀ ਹੋਏ ਨੇ। ਜਿਹੜੀ ਕੁੜੀ ਇੰਡੀਅਨ ਹਾਕੀ ਟੀਮ ਦੀ ਕ੍ਰਿਕਟਰ ਆ ਹਰਮਨ ਹੈ ਨਾ, ਉਹ ਕੈਪਟਨ ਕੈਪਟਨ ਹਾਂ ਉਹ ਹਾਂ ਉਹ ਕੈਪਟਨ ਅਮਰਿੰਦਰ ਸਿੰਘ ਨੇ ਡੀਐਸਪੀ ਭਰਤੀ ਕੀਤਾ ਹੈਗਾ ਸੀ।
ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹਰਮਨ
ਮੈਂ ਉਸ ਸਮੇਂ ਆਪ ਉਹਦੀ ਕੈਪਟਨ ਅਮਰਿੰਦਰ ਸਿੰਘ ਦੇ ਘਰੋਂ ਬਾਹਰ ਨਿਕਲਦਿਆਂ ਡੀਜੀਪੀ ਉਸ ਸਮੇਂ ਸੁਰੇਸ਼ ਅਰੋੜਾ ਸੀ, ਉਹ ਦੋਨਾਂ ਜਾਣਿਆਂ ਦੀ ਇੰਟਰਵਿਊ ਕੀਤੀ ਹੈਗੀ ਸੀ। ਉਹ ਇਹ ਆ, ਪਰ ਪਹਿਲੀ ਦਫਾ ਪੀਸੀਐਸ ਅਫਸਰ ਐਸਡੀਐਮ ਭਰਤੀ ਕਰਨਾ ਮੈਨੂੰ ਲੱਗਦਾ ਇਹ ਕਾਬਲੇ ਤਾਰੀਫ ਆ। ਔਰ ਇਹ ਜਿਹੜੇ ਖਾਸ ਕਰਕੇ ਜਦੋਂ ਹੁਣ ਮਾਪਿਆਂ ਨੂੰ ਲੱਗਾ ਕਿ ਖੇਡਾਂ ਦੇ ਵਿੱਚ ਜੇ ਤੁਸੀਂ ਨੈਸ਼ਨਲ ਖੇਡ ਹੈ ਜਾਂ ਏਸ਼ੀਆ ਖੇਡ ਹੈ, ਤੁਹਾਡੀ ਨੌਕਰੀ ਤੇ ਪੱਕੀ ਹੈ ਤੁਹਾਡੀ ਐਜੂਕੇਸ਼ਨ ਦੇ ਹਿਸਾਬ ਦੇ ਨਾਲ। ਤੁਸੀਂ ਕਲਾਸ ਵਨ ਅਫਸਰ, ਜੇ ਤੁਹਾਡੀ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਆ ਗਈ ਆ, ਤੁਸੀਂ ਡੀਐਸਪੀ ਭਰਤੀ ਹੋ ਸਕਦੇ ਨੇ, ਕਿਉਂਕਿ ਜਿਹੜੀ sports policy ਆ ਉਹਦੇ 'ਚ ਤੁਸੀਂ ਕਲਾਸ ਵਨ ਤਾਂ ਹੀ ਭਰਤੀ ਹੋਗੇ ਜੇ ਤੁਹਾਡੇ ਕੋਲ ਏਸ਼ੀਆ, ਤੁਹਾਡੇ ਕੋਲ ਕਾਮਨਵੈਲਥ, ਤੁਹਾਡੇ ਕੋਲ ਓਲੰਪਿਕ, ਤੁਹਾਡੇ ਕੋਲ ਕੋਈ ਵਰਲਡ ਕੱਪ ਦੇ ਵਿੱਚ ਤੁਹਾਡੇ ਕੋਲ ਕੋਈ ਗੋਲਡ ਮੈਡਲ ਆ ਜਾਂ ਪਾਰਟ ਤੁਸੀਂ ਲੈ ਸਕਦੇ ਹੈਗੇ ਨੇ। ਜਿਵੇਂ ਪਿੱਛੇ ਜੇ ਰੌਲਾ ਨਹੀਂ ਪੈ ਗਿਆ ਕਿ ਚੰਨੀ ਸਾਹਿਬ ਨੂੰ ਦੋ ਕਰੋੜ ਰੁਪਏ ਦੀ ਆਫਰ ਆ, ਉਹ ਉਹਨੇ ਦੇ ਨਾਂ ਇੰਡੀਆ ਖੇਡਿਆ ਸੀ, Asia, Commonwealth, world cup, Olympic ਦੇ ਦੂਰ ਦੀ ਗੱਲ ਹੈ, ਉਹਨੇ ਤਾਂ ਇੰਡੀਆ ਵੀ ਨਹੀਂ ਖੇਡਿਆ ਸੀ।
ਜੀ
ਉਹ ਚਲੋ ਇੱਕ ਪੋਲੀਟੀਕਲ ਇਸ਼ੂ ਜਿਹਾ ਬਣ ਗਿਆ, ਉਸ ਤੋਂ ਬਾਅਦ ਰਿਜ਼ਲਟ ਸਾਰਿਆਂ ਦੇ ਸਾਹਮਣੇ ਜ਼ੀਰੋ। ਹਾਲਾਂਕਿ ਹਰਿਆਣੇ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਕਹਿ ਤਾ ਕਿ ਜਿਹੜੇ ਖਿਡਾਰੀ ਨੇ ਇਹਨਾਂ ਨੂੰ ਅਸੀਂ ਨਾ ਤੇ ਹਰਿਆਣੇ ਦੇ ਵਿੱਚ ਆਪਾਂ ਜਿਵੇਂ ਇੱਥੇ ਪੀਪੀਐਸ ਕਹਿੰਦੇ, ਉੱਥੇ ਐਚਪੀਐਸ ਕਹਿੰਦੇ ਨੇ, ਆਪਾਂ ਪੀਸੀਐਸ ਕਹਿੰਦੇ, ਉੱਥੇ ਐਚਸੀਐਸ ਕਹਿੰਦੇ ਨੇ। ਜਿਹੜੇ ਉੱਥੇ ਡੀਐਸਪੀ ਜਾਂ ਐਸਡੀਐਮ ਉਹ ਕਹਿੰਦੇ ਅਸੀਂ ਨਹੀਂ ਕਰਨਾ, ਇਹਨਾਂ ਨੂੰ ਸਪੋਰਟਸ ਕੋਟੇ ਦੇ ਵਿੱਚ ਹੀ ਭਰਤੀ, ਕਿਉਂਕਿ ਇਹ ਖਿਡਾਰੀ ਆ, ਹੋਰ ਪਨੀਰੀ ਤਿਆਰ ਕਰਨ ਵੀ ਤਾਂ ਜੋ ਫਾਇਦਾ ਹੋ ਸਕੇ। ਉੱਥੇ ਤੇ ias officer ਜਿਹੜੇ ਹੈਗੇ ਨੇ ਉਹਨਾਂ ਨੇ ਕੋਟਾ ਹੀ ਬੰਦ ਕਰਵਾ ਦਿੱਤਾ ਇੱਕ ਪੁਲਿਸ ਦੇ ਵਿੱਚ ਤੇ ਸਿਵਲ ਸਰਵਿਸ ਦੇ ਵਿੱਚ, ਪਰ ਪੰਜਾਬ ਦੇ ਵਿੱਚ ਇਹ ਕੋਟਾ ਬਹਾਲ, ਮੈਨੂੰ ਲੱਗਦਾ ਕੋਟਾ ਹੋਣਾ ਚਾਹੀਦਾ ਹੈਗਾ, ਬੜਾ ਜ਼ਰੂਰੀ ਹੈਗਾ। ਇਸ ਕਰਕੇ ਲੋਕੀ ਹੋਰ ਖਿਡਾਰੀ ਪੈਦਾ ਹੋਣ, ਲੋਕਾਂ ਨੂੰ ਲੱਗੇ ਕਿ ਹਾਂ ਵੀ, ਕਿਉਂਕਿ ਖੇਡ ਦੇ ਵਿੱਚ ਤੁਸੀਂ ਜ਼ਿਆਦਾ ਲੰਮਾ ਨਹੀਂ ਖੇਡ ਸਕਦੇ, ਤੁਸੀਂ ਸੱਠ ਸਾਲ ਤੱਕ ਦੀ ਉਮਰ ਖੇਡ, ਜੇ ਬੱਚਾ ਇੱਕੀ ਸਾਲ ਤੱਕ ਜਾਂ ਉੱਨੀ ਸਾਲ ਦੀ ਉਮਰ 'ਚ ਸਿਲੈਕਟ ਹੁੰਦਾ, ਵੱਧ ਤੋਂ ਵੱਧ ਹਾਕੀ ਦੇ ਵਿੱਚ ਔਰ ਕ੍ਰਿਕਟ ਦੇ ਵਿੱਚ ਜਾਂ ਹੋਰ ਜੂਡੋ ਹੋ ਗਿਆ, ਐਥਲੈਟਿਕਸ ਹੋ ਗਿਆ, ਤੁਸੀਂ ਪੱਚੀ ਛੱਬੀ ਸਾਲ ਤੱਕ ਹੀ ਖੇਡ ਸਕਦੇ। ਉਸ ਤੋਂ ਬਾਅਦ ਦੇ ਬੰਦੇ ਦੇ ਦਾਣੇ ਵਿਕ ਜਾਂਦੇ, ਨਵੀਂ ਪਨੀਰੀ ਆ ਜਾਂਦੀ, ਫਿਰ ਉਸ ਤੋਂ ਬਾਅਦ ਬੰਦਾ ਕੀ ਕਰੇ? ਗੋਲਡ ਮੈਡਲ ਲੈ ਕੇ ਗਲ 'ਚ ਪਾ ਕੇ ਘੁੰਮੇਗਾ ਤਾਂ ਨਹੀਂ ਹੈ। ਤੇ ਮੈਨੂੰ ਲੱਗਦਾ ਕੋਟਾ ਬਹਾਲ ਹੋਣਾ ਚਾਹੀਦਾ। ਔਰ ਚੰਗੀ ਗੱਲ ਹੈ ਕਿ ਪੁਲਿਸ ਦੇ ਨਾਲ ਨਾਲ ਸਰਕਾਰ ਨੇ ਪੀਸੀਐਸ ਆਫੀਸਰ ਬਤੌਰ ਐਸਡੀਐਮ ਵੀ ਭਰਤੀ ਕੀਤਾ ਹੈਗਾ, ਚੰਗੀ ਗੱਲ ਔਰ ਚੰਗੀ ਸ਼ੁਰੂਆਤ ਹੈ। ਇਹ ਚੁਆਇਸ ਪੁੱਛਣੀ ਚਾਹੀਦੀ ਹੈ, ਜਿਹਨੇ ਕੁਆਲੀਫਿਕੇਸ਼ਨ ਹੈ, ਜਿਸ ਦੀ ਏਜ ਘੱਟ ਆ, ਬਈ ਅਠਾਈ ਸਾਲ ਤੋਂ ਘੱਟ ਡੀਐਸਪੀ ਹੋ ਜੇ, ਜੇ ਕਰਨਾ ਉਹ ਐਸਡੀਐਮ ਭਰਤੀ ਹੋ ਜੇ। ਹੋਰ ਵੀ ਬਹੁਤ ਤੁਸੀਂ ਕਲਾਸ ਵਨ ਹੀ ਨਹੀਂ, ਤੁਸੀਂ ਬਾਕੀ ਜਿਹੜੀਆਂ ਪੋਸਟਾਂ ਵੀ ਕ੍ਰੀਏਟ ਕਰ ਸਕਦੇ ਹੋ। ਤੁਸੀਂ ਜਿਵੇਂ ਪੀਸੀਐਸ ਅਲਾਈਡ ਆ, ਤੁਸੀਂ ਈਟੀਓ, ਬੀਡੀਪੀਓ, ਇਦਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਵੀ ਭਰਤੀ ਚੁਆਇਸ ਹੋਣੀ ਚਾਹੀਦੀ ਹੈਗੀ ਨਾ। ਤੇ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨਾ, ਉਹ ਹੋਰ ਖੇਡਾਂ ਵੱਲ ਆਪਣਾ ਉਹ ਕਰਨਗੇ, ਪ੍ਰੈਕਟਿਸ ਕਰਨਗੇ ਕਿ ਅਸੀਂ ਵੀ ਮੈਡਲ ਲਿਆਈਏ ਪੰਜਾਬ ਵਾਸਤੇ, ਇੰਡੀਆ ਵਾਸਤੇ, ਔਰ ਪੰਜਾਬ ਸਰਕਾਰ ਸਾਨੂੰ ਡੀਐਸਪੀ ਜਾਂ SDM ਭਰਤੀ ਕਰੇ।